ਮੈਂ ਕਦੇ ਵੀ, ਨਾਲੇ ਮੈਂ I am the person ਜਿਹਨੇ ਸੂਬਾ ਸਿੰਘ ਦੇ ਖਿਲਾਫ ਐਫ ਆਈ ਆਰ ਦਰਜ ਕਰਨ ਵਾਸਤੇ ਪਹਿਲਾਂ ਲੈਟਰ ਕੱਢਿਆ।
ਬਾਈ ਜੀ।
ਮੈਂ ਕਦੇ ਵੀ, ਨਾਲੇ ਮੈਂ I am the person ਜਿਹਨੇ ਸੂਬਾ ਸਿੰਘ ਦੇ ਖਿਲਾਫ ਐਫ ਆਈ ਆਰ ਦਰਜ ਕਰਨ ਵਾਸਤੇ ਪਹਿਲਾਂ ਲੈਟਰ ਕੱਢਿਆ।
ਬਾਈ ਜੀ।
ਅਰੇ ਦੋਸਤ, ਅਗਰ ਮੈਂ ਕੋਈ ਕੁਝ ਲਿਖਿਆ ਤੇ ਕਾਰਵਾਈ ਹੋਈ ਹੈ ਨਾ।
ਸਰ।
ਅਗਰ ਕਿਸੇ ਦੇ ਵੀ ਆਰਡਰ ਹੋਣ, ਤੁਸੀਂ ਜੋ ਮੈਨੂੰ ਸਜ਼ਾ ਦੇਣੀ ਹੋਊਗੀ ਦੇ ਲਿਓ।
ਹਾਂਜੀ। ਸਰ, ਨਾਲ ਤਾਂ ਕੋਈ ਮੈਟਰ ਹੀ ਨਹੀਂਗਾ।
ਸੂਬੇ ਨੂੰ ਮੈਂ ਨਾ ਮੈਂ ਪਨਾਹ ਦਿੱਤੀ ਹੈ, ਨਾ ਮੈਂ ਸੂਬੇ ਨੂੰ ਪਨਾਹ ਦੇਣੀ ਹੈ।
ਸਰ ਜੀ, ਫਿਰ ਤੁਸੀਂ ਕਾਰਵਾਈ ਕਰੋ ਉਹਨਾਂ ਤੇ।
ਤੁਸੀਂ ਮੈਂ ਬਾਈ ਜੀ ਜਿੰਨੀ ਕਾਰਵਾਈ ਜਿੰਨੀ ਸਖਤਾਈ ਨਾਲ ਮੈਂ ਕਰ ਸਕਦਾ ਵਾਂ, ਮੈਂ ਕਰੀ ਜਾ ਰਿਹਾ। ਰਹੀ ਗੱਲ ਗਾਂਹ ਦੀ, ਉਹ ਕੱਲ ਸਵੇਰੇ ਦੇਖ ਲਿਓ। ਰੋਂਦੇ ਪਿੱਟਦੇ ਉਹਨਾਂ ਨੂੰ ਕਹੋ ਜੀ ਇੱਕ ਦਿਨ ਵੇਟ ਕਰੋ।
ਹਾਂ।
ਮੈਂ ਕਦੇ ਵੀ, ਨਾਲੇ ਮੈਂ I am the person ਜਿਹਨੇ ਸੂਬਾ ਸਿੰਘ ਦੇ ਖਿਲਾਫ ਐਫ ਆਈ ਆਰ ਦਰਜ ਕਰਨ ਵਾਸਤੇ ਪਹਿਲਾਂ ਲੈਟਰ ਕੱਢਿਆ।
ਬਾਈ ਜੀ।
ਮੈਂ ਕਦੇ ਵੀ, ਨਾਲੇ ਮੈਂ I am the person ਜਿਹਨੇ ਸੂਬਾ ਸਿੰਘ ਦੇ ਖਿਲਾਫ ਐਫ ਆਈ ਆਰ ਦਰਜ ਕਰਨ ਵਾਸਤੇ ਪਹਿਲਾਂ ਲੈਟਰ ਕੱਢਿਆ।
ਬਾਈ ਜੀ।
ਅਰੇ ਦੋਸਤ, ਅਗਰ ਮੈਂ ਕੋਈ ਕੁਝ ਲਿਖਿਆ ਤੇ ਕਾਰਵਾਈ ਹੋਈ ਹੈ ਨਾ।
ਸਰ।
ਅਗਰ ਕਿਸੇ ਦੇ ਵੀ ਆਰਡਰ ਹੋਣ, ਤੁਸੀਂ ਜੋ ਮੈਨੂੰ ਸਜ਼ਾ ਦੇਣੀ ਹੋਊਗੀ ਦੇ ਲਿਓ।
ਹਾਂਜੀ। ਸਰ, ਨਾਲ ਤਾਂ ਕੋਈ ਮੈਟਰ ਹੀ ਨਹੀਂਗਾ।
ਸੂਬੇ ਨੂੰ ਮੈਂ ਨਾ ਮੈਂ ਪਨਾਹ ਦਿੱਤੀ ਹੈ, ਨਾ ਮੈਂ ਸੂਬੇ ਨੂੰ ਪਨਾਹ ਦੇਣੀ ਹੈ।
ਸਰ ਜੀ, ਫਿਰ ਤੁਸੀਂ ਕਾਰਵਾਈ ਕਰੋ ਉਹਨਾਂ ਤੇ।
ਤੁਸੀਂ ਮੈਂ ਬਾਈ ਜੀ ਜਿੰਨੀ ਕਾਰਵਾਈ ਜਿੰਨੀ ਸਖਤਾਈ ਨਾਲ ਮੈਂ ਕਰ ਸਕਦਾ ਵਾਂ, ਮੈਂ ਕਰੀ ਜਾ ਰਿਹਾ। ਰਹੀ ਗੱਲ ਗਾਂਹ ਦੀ, ਉਹ ਕੱਲ ਸਵੇਰੇ ਦੇਖ ਲਿਓ। ਰੋਂਦੇ ਪਿੱਟਦੇ ਉਹਨਾਂ ਨੂੰ ਕਹੋ ਜੀ ਇੱਕ ਦਿਨ ਵੇਟ ਕਰੋ।
ਹਾਂ।